ਬਲਦੇਵ ਸਿੰਘ ਇਹ ਉਹ ਨਾਮ ਹੈ ਜਿਸ ਦਾ Jagraon MarketCommittee ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਕਿਉਂਕਿ ਚੌਵੀ ਫਰਵਰੀ ਨੂੰ Punjab ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਮਾਰਕੀਟ ਕਮੇਟੀਆਂ ਦੇ ਅਠਾਸੀ ਚੇਅਰਮੈਨਾਂ ਦੀ ਲਿਸਟ ਦੇ ਵਿੱਚ Jagraon MarketCommittee ਦਾ ਚੇਅਰਮੈਨ ਬਲਦੇਵ ਸਿੰਘ ਨੂੰ ਲਗਾਇਆ ਗਿਆ ਲਿਖਿਆ ਗਿਆ ਹੈ। ਪਰ ਅਜੇ ਤੱਕ ਇਹ ਬਲਦੇਵ ਸਿੰਘ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਇਸ ਬਾਰੇ Jagraon ਹਲਕਾ ਵਿਧਾਇਕ ਸਣੇ MarketCommittee ਦੇ ਅਧਿਕਾਰੀਆਂ ਤੇ ਮੰਡੀ ਦੇ ਆੜ੍ਹਤੀਆਂ ਤੱਕ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਕਿ ਆਖਿਰ ਇਹ ਬਲਦੇਵ ਸਿੰਘ ਕੌਣ ਹੈ। MarketCommittee ਦੇ ਸੈਕਟਰੀ ਕੰਵਲਪ੍ਰੀਤ ਸਿੰਘ ਕਲਸੀ, ਦਾਣਾ ਮੰਡੀ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਬਾਂਕਾ ਕਨਈਆ ਗੁਪਤਾ ਨੇ ਵੀ ਇਸ ਗੱਲ ਤੇ ਹੈਰਾਨੀ ਜਤਾਈ ਹੈ ਕਿ ਪੂਰੀ ਮੰਡੀ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਕਿ ਆਖਿਰ ਇਹ ਬਲਦੇਵ ਸਿੰਘ ਹੈ ਕੌਣ। ਇਲਾਕੇ ਦੇ ਭਾਜਪਾ ਕੌਂਸਲਰ ਤੇ ਹੋਰ ਲੋਕਾਂ ਨੇ ਵੀ ਹੈਰਾਨੀ ਦਾ ਪ੍ਰਗਟਾਵਾ ਕੀਤਾ ਹੈ ਕਿ ਇਹ ਬਲਦੇਵ ਸਿੰਘ ਕੌਣ ਹੈ ਜੋ ਨਾ ਤਾਂ ਸਾਹਮਣੇ ਆ ਰਿਹਾ ਹੈ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਹੈ, ਜਦਕਿ ਲੋੜ ਤਾਂ ਇਸ ਗੱਲ ਦੀ ਸੀ ਕਿ Jagraon ਮੰਡੀ ਦੇ ਵਿਕਾਸ ਦੇ ਲਈ ਇਲਾਕੇ ਤੋਂ ਹੀ ਲੋਕਲ ਚੇਅਰਮੈਨ ਲਗਾਇਆ ਜਾਣਾ ਚਾਹੀਦਾ ਹੈ।
ਵੀ Jagraon ਦੀ ਜਿਹੜੀ ਮੰਡੀ ਆ, ਉਹ ਏਸ਼ੀਆ ਦੀ ਸਭ ਤੋਂ ਵੱਡੀ ਦੂਜੀ ਮੰਡੀ ਹੈ। ਇਹਦਾ ਬਜਟ ਮਿਨੀਮਮ ਤੀਹ ਕਰੋੜ ਤੀਹ ਕਰੋੜ ਰੁਪਈਆ ਜੀ ਇਹਦਾ। ਅਤੇ ਪਰ ਸਰਕਾਰ ਦੀ ਇਹ ਨਹੀਂ ਸਮਝ ਲੱਗਦੀ ਵੀ ਪਹਿਲਾਂ ਤਾਂ ਤਿੰਨ ਸਾਲ ਵੈਸੇ ਕੱਢਤੇ, ਅਤੇ ਹੁਣ ਜੇਕਰ ਕੋਈ ਲੋਕਾਂ ਨੂੰ ਇਹ ਉਮੀਦ ਸੀ ਵੀ ਸਾਡਾ ਕੋਈ ਲੋਕਲ ਬੰਦਾ ਜਿਹਨੂੰ ਜਾਣਦੇ ਹੋਵੇ, ਜਿਹਨੂੰ ਮੰਡੀ ਦੀਆਂ ਪ੍ਰੋਬਲਮਾਂ ਪਤਾ ਹੋਣ, ਸਾਡੇ ਇਲਾਕੇ ਦੀਆਂ ਪ੍ਰੋਬਲਮਾਂ ਪਤਾ ਹੋਣ, ਉਹ ਬੰਦਾ ਲਾਇਆ ਜਾਊ। ਪਰ ਹੁਣ ਸਮਝ ਹੀ ਨਹੀਂ ਆਉਂਦੀ ਵੀ ਜਿਹੜਾ ਬੰਦਾ ਲੱਗਿਆ ਉਹਦੇ ਬਾਰੇ ਵੀ ਕੋਈ ਨਹੀਂ ਜਾਣਦਾ, ਨਾ ਕੋਈ ਇਹਨਾਂ ਦਾ ਹੈੱਡ ਜਾਣਦਾ, ਨਾ ਕੋਈ ਉਹਨਾਂ ਦਾ ਉੱਪਰ ਜਾਣਦਾ। ਇਸ ਕਰਕੇ ਲੋਕਾਂ ਨੂੰ ਬੜੀ ਨਿਰਾਸ਼ਾ ਜੀ। ਅਤੇ ਜੇ ਕੋਈ ਬੰਦੇ ਹੈਗਾ ਵੀ ਤਾਂ ਉਹਨੂੰ ਕਲੀਅਰ ਕਰਨਾ ਚਾਹੀਦਾ ਜੀ ਕੌਣ ਆ ਬੰਦੇ।
ਚੇਅਰਮੈਨ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਬਲਦੇਵ ਸਿੰਘ ਜੀ ਦੀ, ਲਾਪਤਾ ਤਾਂ ਜੀ ਬੰਦਾ ਜਦੋਂ ਕੋਈ ਸੀਟ 'ਤੇ ਬਹਿ ਜਾਂਦਾ, ਉਸ ਤੋਂ ਬਾਅਦ ਉਹ ਸੀਟ 'ਤੇ ਨਾ ਬੈਠੇ, ਉਹਨੂੰ ਕਹਿੰਦੇ ਲਾਪਤਾ। ਇਹਨਾਂ ਦਾ ਤਾਂ ਜੀ ਹਾਲੇ ਪਤਾ ਹੀ ਹੈ ਨਹੀਂ ਵੀ ਬਲਦੇਵ ਸਿੰਘ ਹੈ ਕੌਣ। ਅਸੀਂ ਸਰ ਸਮੁੱਚੀ ਆੜ੍ਹਤੀ ਐਸੋਸੀਏਸ਼ਨ Jagraon ਭਾਈਚਾਰਾ, ਜਿਹੜਾ ਵੀ ਸਾਡਾ ਵਪਾਰੀ, ਮਨੀਮ, ਮਜ਼ਦੂਰ ਭਾਈਚਾਰਾ, ਆੜ੍ਹਤੀਆ ਭਾਈਚਾਰਾ, ਅਸੀਂ ਇੱਕੋ ਹੀ ਮੰਗ ਕਰਦੇ ਹਾਂ ਵੀ ਜਿਹੜਾ ਵੀ ਚੇਅਰਮੈਨ ਲਾਉਣਾ, ਮੰਡੀ ਦੇ ਹਿੱਤਾਂ ਨੂੰ ਮੁੱਖ ਰੱਖ ਕੇ, ਮੰਡੀ ਬੋਰਡ ਦੇ ਕਾਰਜਾਂ ਨੂੰ ਜਾਣਦਾ ਹੋਏ ਅਤੇ ਸ਼ਹਿਰ ਦਾ ਵਾਕਫ ਹੋਵੇ, ਉਸ ਬੰਦੇ ਨੂੰ ਹੀ ਚੇਅਰਮੈਨ ਲਾਉਣਾ ਚਾਹੀਦਾ। ਬਾਹਰੀ ਬੰਦੇ ਨੂੰ ਇੱਥੇ ਚੇਅਰਮੈਨ ਨਾ ਲਾਇਆ ਜਾਵੇ।
ਉਧਰ Jagraon ਤੋਂ ਦੋ ਨਾਮ ਇਸ ਚੇਅਰਮੈਨੀ ਦੀ ਸੀਟ ਤੇ ਸਭ ਤੋਂ ਅੱਗੇ ਚੱਲ ਰਹੇ ਸਨ, ਜਿਨ੍ਹਾਂ ਦੇ ਵਿੱਚ ਪਹਿਲਾ ਨਾਮ ਗੋਪੀ ਸ਼ਰਮਾ ਦਾ ਹੈ, ਜੋ ਆਪ ਦੇ ਯੂਥ ਆਗੂ ਨੇ ਤੇ ਪਾਰਟੀ ਦੇ ਲਈ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਤੇ ਦੂਜੇ ਨੰਬਰ ਦੇ ਉੱਤੇ ਕੁਲਵਿੰਦਰ ਸਿੰਘ ਕਾਲਾ, ਜੋ ਕਿ ਐਨ ਆਰ ਆਈ ਨੇ ਤੇ ਹਲਕਾ ਵਿਧਾਇਕ ਸਰਬਜੀਤ ਕੌਰ ਮਾਣੂਕੇ ਦੇ ਖਾਸਮ ਖਾਸ ਦੱਸੇ ਜਾਂਦੇ ਨੇ। ਇਹਨਾਂ ਦੋਵਾਂ ਨੂੰ ਜਦੋਂ ਬਲਦੇਵ ਸਿੰਘ ਦੇ ਨਾਮ ਬਾਰੇ ਪਤਾ ਲੱਗਿਆ ਤਾਂ ਇਹ ਦੋਵੇਂ ਆਪਣੇ ਲਈ ਜੋੜ ਤੋੜ ਕਰਨ ਲੱਗ ਗਏ। ਦੂਜੇ ਪਾਸੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਨਾਲ ਇਸ ਮਸਲੇ ਬਾਰੇ ਕਈ ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਸ਼ਹਿਰ ਤੋਂ ਬਾਹਰ ਹੋਣ ਦੀ ਗੱਲ ਕਹਿ ਕੇ ਪਾਸਾ ਵੱਟ ਲਿਆ।
ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਜਦੋਂ ਵੀ ਇਸ ਤਰ੍ਹਾਂ ਦੇ ਕਿਸੇ ਨੂੰ ਚੇਅਰਮੈਨ ਲਗਾਉਣਾ ਹੁੰਦਾ ਹੈ ਤਾਂ ਸਰਕਾਰ ਕੋਲ ਹਲਕਾ ਵਿਧਾਇਕ ਚਾਰ ਪੰਜ ਵਿਅਕਤੀਆਂ ਦੇ ਨਾਮ ਭੇਜਦਾ ਹੈ ਤੇ ਉਹਨਾਂ ਦੇ ਵਿੱਚੋਂ ਹੀ ਕਿਸੇ ਇੱਕ ਦੇ ਨਾਮ ਦੀ ਚੋਣ ਕਰਕੇ ਚੇਅਰਮੈਨ ਲਗਾ ਦਿੱਤਾ ਜਾਂਦਾ ਹੈ। ਪਰ ਇੱਥੇ ਹਲਕਾ ਵਿਧਾਇਕ ਸਰਬਜੀਤ ਕੌਰ ਮਾਣੂਕੇ ਦੇ ਵੱਲੋਂ ਭੇਜੇ ਨਾਮਾਂ ਦੇ ਵਿੱਚੋਂ ਕਿਸੇ ਨੂੰ ਵੀ ਚੇਅਰਮੈਨ ਨਹੀਂ ਲਗਾਇਆ ਗਿਆ ਤੇ ਜਿਸ ਬਲਦੇਵ ਸਿੰਘ ਦਾ ਨਾਮ ਲਿਸਟ ਦੇ ਵਿੱਚ ਆਇਆ, ਉਸ ਬਾਰੇ ਹਲਕਾ ਵਿਧਾਇਕ ਨੂੰ ਵੀ ਨਹੀਂ ਜਾਣਕਾਰੀ।
Punjab ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਤੋਂ ਬਾਅਦ Jagraon MarketCommittee ਦੇ ਭਾਗ ਖੁੱਲੇ, ਜਦੋਂ ਕਿ Punjab ਸਰਕਾਰ ਵੱਲੋਂ ਮੰਡੀ ਬੋਰਡ ਦੇ ਚੇਅਰਮੈਨਾਂ ਦੀਆਂ ਸੂਚੀਆਂ ਜਾਰੀ ਕੀਤੀਆਂ ਗਈਆਂ ਤੇ Jagraon MarketCommittee ਦੇ ਵਿੱਚ ਵੀ ਜੋ ਚੇਅਰਮੈਨ ਲਗਾਇਆ ਗਿਆ ਹੈ ਬਲਦੇਵ ਸਿੰਘ ਨਾਂ ਦਾ। ਪਰ ਹੈਰਾਨੀ MarketCommittee ਦੇ ਅਧਿਕਾਰੀਆਂ ਸਮੇਤ ਪੂਰੀ ਆੜ੍ਹਤੀ ਐਸੋਸੀਏਸ਼ਨ ਨੂੰ ਉਦੋਂ ਹੋਈ ਜਦੋਂ ਇਸ ਬਲਦੇਵ ਸਿੰਘ ਨਾਂ ਦਾ ਚੇਅਰਮੈਨ ਦਾ ਪਤਾ ਹੀ ਨਹੀਂ ਲੱਗਿਆ ਕਿ ਕੌਣ ਹੈ। ਨਾ ਹੁਣ ਤੱਕ ਕੋਈ ਬਲਦੇਵ ਸਿੰਘ ਸਾਹਮਣੇ ਆਇਆ ਹੈ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਪਤਾ ਹੈ। ਲੋਕ ਹੈਰਾਨ ਪਰੇਸ਼ਾਨ ਨੇ, ਪੂਰੀ ਮੰਡੀ ਪਰੇਸ਼ਾਨ ਹੈ। ਹਲਕਾ ਵਿਧਾਇਕ ਵੀ ਇਸ ਬਾਰੇ ਕੁਝ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਹੈ। ਹਾਲਾਂਕਿ ਹਲਕਾ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ ਵੱਲੋਂ ਚਾਰ ਪੰਜ ਨਾਮ ਇਦਾਂ ਦੇ ਹੁੰਦੇ ਹਨ ਜੋ ਕਿ ਉੱਪਰ ਭੇਜੇ ਜਾਂਦੇ ਹਨ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਨਾਮ ਚੇਅਰਮੈਨ ਲਈ ਸਿਲੈਕਟ ਹੁੰਦਾ ਹੈ। ਪਰ ਇਸ ਮਾਮਲੇ ਤੇ ਹਲਕਾ ਵਿਧਾਇਕ ਵੀ ਹੁਣ ਕੁਝ ਬੋਲਣ ਨੂੰ ਤਿਆਰ ਨਹੀਂ ਹੈ ਤੇ ਉਹਨਾਂ ਦੀ ਕਾਰਗੁਜ਼ਾਰੀ ਤੇ ਵੀ ਇਹ ਸਵਾਲ ਖੜੇ ਹੁੰਦੇ ਨੇ ਕਿ ਮੰਡੀ Jagraon ਦਾ ਵਿਕਾਸ ਇਸ ਤਰ੍ਹਾਂ ਕਿਸ ਤਰ੍ਹਾਂ ਹੋਵੇਗਾ ਜਦੋਂ ਕਿ ਚੇਅਰਮੈਨ ਦਾ ਪਤਾ ਹੀ ਨਹੀਂ ਲੱਗ ਰਿਹਾ ਕੌਣ ਹੈ ਕੌਣ ਨਹੀਂ। ਤੇ ਇਹ ਸਵਾਲਾਂ ਦੇ ਜਵਾਬ ਸਮੇਂ ਸਿਰ ਰਹਿੰਦੇ ਮਿਲਣੇ ਬਹੁਤ ਜ਼ਰੂਰੀ ਹਨ। ਆਪਣੇ ਸਾਥੀ ਗਿੱਲ ਦੇ ਨਾਲ ਹੇਮਰਾਜ ਬੱਬਰ, PTC News, Jagraon.